ਵਿਆਹ ਤੋਂ ਬਾਅਦ ਵਿਦੇਸ਼ ਜਾਣ ਦੇ ਲਾਰੇ ਲੱਪੇ ਲਾਣਾ ਤੇ ਉੱਥੇ ਜਾ ਕੇ ਮੁੱਕਰ ਜਾਣਾ, ਇਹ ਕੋਈ ਨਵੀਂ ਗੱਲ ਨਹੀਂ ਹੈ। ਤੇ ਹੁਣ ਇੱਕ ਹੋਰ ਅਜਿਹੀ ਖਬਰ ਜਿੱਥੇ ਕੁੜੀ ਬਾਹਰ ਜਾ ਕੇ ਮੁੱਕਰ ਗਈ ਅਤੇ ਉਸ ਤੋਂ ਬਾਅਦ ਹੁਣ ਪੁਲਿਸ ਨੇ ਉਸ ਕੁੜੀ ਨੂੰ ਕਾਬੂ ਵੀ ਕਰ ਲਿਆ। ਇਸ ਮੌਕੇ ਤੇ ਮੁੰਡੇ ਦੇ ਵੱਲੋਂ ਦੱਸਿਆ ਗਿਆ ਕਿ ਕੁੜੀ ਨੇ ਕਦੇ ਮੈਨੂੰ ਕੋਈ ਡਾਕੂਮੈਂਟ ਤੱਕ ਨਹੀਂ ਦਿਖਾਇਆ ਕਿ ਉਹ ਵਿਦੇਸ਼ ਦੇ ਵਿੱਚ ਪੜ੍ਹਦੀ ਵੀ ਹੈ ਜਾਂ ਫਿਰ ਨਹੀਂ, ਉਲਟਾ ਉਹ ਲਗਾਤਾਰ ਇੱਥੋਂ ਪੈਸੇ ਮੰਗਵਾਉਂਦੀ ਹੁੰਦੀ ਸੀ। ਨਾਲ ਹੀ ਸੱਸ ਦੇ ਵੱਲੋਂ ਵੀ ਦੱਸਿਆ ਗਿਆ ਕਿ ਕੁੜੀ ਪਹਿਲਾਂ ਚੰਗੀ ਭਲੀ ਸੀ, ਪਰ ਬਾਅਦ ਦੇ ਵਿੱਚ ਉਸਦੇ ਪਰਿਵਾਰਿਕ ਮੈਂਬਰ, ਉਸਦੀਆਂ ਭੈਣਾਂ ਤੇ ਮਾਂ-ਬਾਪ ਦੇ ਵੱਲੋਂ ਹੀ ਚੱਕ ਚਕਾਈ ਕੀਤੀ ਗਈ ਜਾਂ ਫਿਰ ਕੀ ਹੋਇਆ ਕਿ ਉਸ ਤੋਂ ਬਾਅਦ ਇਹ ਘਰ ਦੇ ਵਿੱਚ ਆਈ ਨੂੰਹ ਬਦਲ ਗਈ ਅਤੇ ਉਸਦੇ ਮੁੰਡੇ ਦੇ ਦਿਲ ਨੂੰ ਇਹੋ ਜਿਹੀ ਸੱਟ ਮਾਰੀ ਕਿ ਅੱਜ ਇਹ ਨੌਬਤ ਆ ਗਈ ਹੈ ਕਿ ਘਰਦਿਆਂ ਨੂੰ ਲੋਕਾਂ ਦੇ ਸਾਹਮਣੇ ਆਪਣੇ ਦੁੱਖ ਰੋਣੇ ਪੈ ਰਹੇ ਨੇ। ਮੁੰਡੇ ਨੇ ਸਾਹਮਣੇ ਆ ਕੇ ਦੱਸਿਆ ਕਿ ਉਹ ਕੰਮਕਾਰ ਕੋਈ ਨਹੀਂ ਕਰਦੀ ਸੀ, ਜਦੋਂ ਵੀ ਪੁੱਛੋ ਤਾਂ ਉਹ ਆਖਦੀ ਸੀ ਕਿ ਮੈਂ ਚਾਹ ਪੀ ਰਹੀ ਹਾਂ। ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਹੁਣ ਮੁੰਡੇ ਨੇ ਕੀ ਮੰਗ ਕੀਤੀ ਹੈ, ਪੁਲਿਸ ਨੇ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਕੁੜੀ ਨੂੰ ਕਿਸ ਆਧਾਰ ਤੇ ਇਹ ਸਾਰਾ ਕੁਝ ਕੀਤਾ ਗਿਆ, ਮੁੰਡੇ ਤੋਂ ਹੀ ਜਾਣ ਲੈਂਦੇ ਹਾਂ। ਪਰ ਨਾਲ ਹੀ ਅਜਿਹੀਆਂ ਘਟਨਾਵਾਂ ਨੂੰ ਫਿਲਹਾਲ ਰੁਕਣਾ ਚਾਹੀਦਾ ਹੈ, ਕਿਉਂ ਜੋ ਇਸ ਤਰ੍ਹਾਂ ਕਰਕੇ ਕਿਸੇ ਦਾ ਧੋਖਾ ਕਰਕੇ ਆਪਣੀ ਜ਼ਿੰਦਗੀ ਵੀ ਕੋਈ ਬਰਬਾਦ ਕਰ ਲੈਂਦਾ ਹੈ ਅਤੇ ਦੂਸਰਿਆਂ ਦੀ ਜ਼ਿੰਦਗੀ ਦੇ ਨਾਲ ਵੀ ਅਜਿਹਾ ਖਿਲਵਾੜ ਹੋ ਜਾਂਦਾ ਹੈ ਕਿ ਉਹ ਤਾਂ ਉਮਰ ਇਸ ਦੁੱਖ ਦੇ ਵਿੱਚੋਂ ਉੱਭਰ ਹੀ ਨਹੀਂ ਪਾਉਂਦੇ।
ਕੀ ਨਾਮ ਹੈ ਜੀ?
ਗੁਰਸੇਵਕਪਾਲ ਸਿੰਘ ਜੀ।
ਕੀ ਹੋਇਆ ਸੀ, ਪੂਰਾ ਮਾਮਲਾ ਕੀ ਦੱਸੋਗੇ?
ਉਹ ਜਦੋਂ ਪੈਸੇ ਉਹਦੇ ਕੋਲੇ ਆ ਗਏ, 1.5 ਸਾਲ ਬਾਅਦ ਉਹਨੇ ਕਾਲ ਕਰਨੀ ਬੰਦ ਕਰਤੀ ਜੀ। ਉਹ ਪੁਲਿਸ ਵਾਲਿਆਂ ਨੂੰ ਰਿਪੋਰਟਾਂ ਕਰਦੀ ਹੈ ਵੀ ਇਹ ਮੈਂਟਲੀ ਤੌਰ 'ਤੇ ਅਪਸੈਟ ਆ, ਜਾਂ ਪੁਲਿਸ ਵਾਲੇ ਨੰਬਰ ਉਹਦੇ ਕੋਲੇ ਕਿਵੇਂ ਗਿਆ, ਜਾਂ ਜਗਰਾਉਂ ਥਾਣੇ ਦਾ ਪੁਲਿਸ ਮੁਲਾਜ਼ਮ ਸੀਗਾ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਜੀ। ਉਹ ਪੁਲਿਸ ਵਾਲਿਆਂ ਗਿਆ 18/8/19 ਨੂੰ ਮੇਰੀ ਮੈਰਿਜ ਸੀ ਤੇ 9/9/19 ਨੂੰ ਉਹਦੀ ਫਲਾਈਟ ਸੀ ਦਿੱਲੀ ਏਅਰਪੋਰਟ ਤੋਂ ਜੀ।
ਕਦੋਂ ਵਿਆਹ ਹੋਇਆ ਤੁਹਾਡਾ? ਤੇ ਉਸ ਤੋਂ ਬਾਅਦ ਕੀ ਹੋਇਆ, ਗੱਲਬਾਤ ਕੀ ਹੋਈ?
ਗੱਲਬਾਤ ਕੁਛ ਨਹੀਂ, ਬਸ ਉਹਨੂੰ ਜਦੋਂ ਫੋਨ ਕਰੀਦਾ ਸੀ ਕੀ ਕਰਦੇ, ਇਹੀ ਕਹਿੰਦੀ ਸੀ ਮੈਂ ਚਾਹ ਪੀਂਦੀ ਹਾਂ। ਚਾਹ ਪੀਣ ਤੋਂ ਇਲਾਵਾ ਉਹਨੂੰ ਕੋਈ ਕੰਮ ਹੀ ਹੈ ਨਹੀਂ ਸੀ। ਤੇ ਉਹਨੂੰ ਮੈਂ ਕਈ ਵਾਰੀ ਕਿਹਾ ਵੀ ਮੈਨੂੰ ਆਪਦੇ ਸਟੱਡੀ ਦੇ ਡਾਕੂਮੈਂਟ ਜਾਂ ਕੋਈ ਕਿਤਾਬ ਜਾਂ ਕੋਈ ਬੁੱਕ ਜਾਂ ਕੋਈ ਹੋਰ ਕੁਛ ਦਿਖਾ, ਉਹਨੇ ਕਦੇ ਕੁਛ ਨਹੀਂ ਦਿਖਾਇਆ ਜੀ।
ਕਿਹੜੀ ਸ਼ਰਤਾਂ ਤੁਹਾਡੇ ਨਾਲ ਵਿਆਹ ਹੋਇਆ ਸੀਗਾ?
ਇਹ ਪੱਕੀ ਪੱਕੀ ਮੈਰਿਜ ਸੀਗੀ, ਇਹ ਸ਼ਰਤ ਇਹੀ ਸੀ ਵੀ ਬਸ ਬਾਹਰ ਚਲੇ ਜਾਵਾਂਗੇ, ਹੋਰ ਕੋਈ ਸ਼ਰਤ ਨਹੀਂ ਸੀ, ਯਾਨੀ ਕਿ ਕੋਈ ਪੱਕੀ ਮੈਰਿਜ ਸੀਗੀ, ਕੋਈ ਕੰਟੈਕਟ ਨਹੀਂ ਸੀਗਾ ਜੀ ਮੈਰਿਜ ਦਾ।
ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਪਰੇਸ਼ਾਨੀ ਆਈ ਜਦੋਂ ਲੜਕੀ ਨੇ ਧੋਖਾ ਦਿੱਤਾ ਤੁਹਾਡੇ ਨਾਲ?
ਪੈਸੇ ਖਰਾਬ ਹੋ ਗਏ। ਮੈਨੂੰ ਕਹਿੰਦੀ 2.5 ਲੱਖ ਰੁਪਏ ਦਾ, ਮੈਂ 2.5 ਲੱਖ ਕਿੱਥੋਂ ਦੇਣਾ, ਵੀ ਕੰਮ ਉਹ ਬਾਹਰ ਕਰਦੀ ਹੈ, ਉਹਨੂੰ ਮੈਨੂੰ ਭੇਜਣਾ ਚਾਹੀਦਾ, ਉਹ ਮੇਰੇ ਤੋਂ 2.5 ਲੱਖ ਰੁਪਏ ਮੰਗਦੀ ਸੀ।
ਕਿੰਨਾ ਪੈਸਾ ਲੱਗਿਆ ਤੁਹਾਡੇ ਵਿਆਹ?
25-26 ਲੱਖ ਰੁਪਏ ਲੱਗ ਗਿਆ ਟੋਟਲੀ ਬਾਹਰ ਭੇਜਣ ਤੱਕ ਜੀ।
ਹੁਣ ਲੜਕੀ ਗ੍ਰਿਫਤਾਰ ਹੋ ਗਈ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਉਹਨੇ ਇਹੀ ਕਿਹਾ ਵੀ ਮੈਂ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂੰਗਾ, ਵਾਪਸ ਕਰ ਦੂੰਗੀ, ਬਟ ਉਹਨੇ ਮੇਰੇ ਨਾਲ ਰਹਿਣਾ ਨਹੀਂ ਹੈਗਾ ਜੀ। ਇਹ ਮਤਲਬ ਕਿ ਇਹਨੇ ਡਿਸੀਜ਼ਨ ਲਿਆ ਜੀ।